ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਟਾਈਮ ਸੈਕਟਰੀਏਟ ਬਠਿੰਡਾ ਕੋਲ ਮੌਜੂਦ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜਿਹੜਾ ਇੱਕ ਪੁਤਲਾ ਫੂਕਿਆ ਗਿਆ। ਕੀ ਕਾਰਨ ਹੈ ਇਸ ਪੁਤਲਾ ਫੂਕਣ ਦਾ? ਸਾਡੇ ਨਾਲ ਆਗੂ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ, ਕੀ ਕਾਰਨ ਹੈ ਇਹਦਾ?
ਦੇਖੋ, ਇਹ ਪੁਤਲਾ ਸੀ W T O ਦਾ, ਜਿਹਨੂੰ ਸੰਸਾਰ ਵਪਾਰ ਜਥੇਬੰਦੀ ਕਹਿੰਦੀ ਹੈ, ਉਹਦਾ ਪੁਤਲਾ ਬਣਾਇਆ ਸੀ। ਉਹਨੂੰ ਅਸੀਂ ਅਗਨੀ ਭੇਟ ਕੀਤਾ, ਜਾਣੀ ਇਹ ਪੁਤਲਾ ਫੂਕਿਆ। ਇਹ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਾਤਾਰ ਆਇਆ ਹੋਇਆ ਪਿੱਛੇ ਤੋਂ, ਸਾਰੇ ਮੁਲਕ ਦੇ ਅੰਦਰ ਹੈ ਇਹ, ਕੋਈ ਇਕੱਲਾ ਸਾਡੇ ਬਠਿੰਡੇ ਜ਼ਿਲ੍ਹੇ 'ਚ ਨਹੀਂ। ਸੱਦਾ ਸੀਗਾ ਐਸ ਕੇ ਐਮ ਦਾ ਵੀ ਸਾਰੇ ਜ਼ਿਲ੍ਹਾ ਤੇ ਜਾਂ ਤਹਿਸੀਲ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ, ਇਹ ਪੁਤਲਾ ਫੂਕੇ ਜਾਣ। ਉਹਦੀ ਕੜੀ ਵਜੋਂ ਅਸੀਂ ਇਹ ਪੁਤਲਾ ਫੂਕਿਆ, ਕਿਉਂਕਿ ਜਦੋਂ ਇੱਥੇ ਦੇਸ਼ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉਦੋਂ ਵੀ ਨੌ ਅਗਸਤ ਨੂੰ ਸੰਤਾਲੀ ਦੇ ਵਿੱਚ ਇਹ ਪਹਿਲਾਂ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਸੀ, ਇਹ ਸੱਦਾ ਦਿੱਤਾ ਸੀ ਉਦੋਂ। ਉਸੇ ਦਿਨ ਨੂੰ ਇਹ ਕਾਰਪੋਰੇਟ ਵਿਰੋਧੀ ਦਿਵਸ ਵਜੋਂ ਮਨਾਇਆ ਅਸੀਂ ਅੱਜ। ਇਹ ਉਸ ਕੜੀ ਵਜੋਂ ਅੱਜ ਇਹ ਪੁਤਲਾ ਫੂਕਿਆ ਗਿਆ ਤੇ ਅਸੀਂ ਇਹ ਨਾਅਰਾ ਬੁਲੰਦ ਕੀਤਾ ਅੱਜ ਵੀ ਭਾਰਤੀ ਹਾਕਮੋ W T O ਤੋਂ ਬਾਹਰ ਆਓ ਤੇ ਕਾਰਪੋਰੇਟੋ ਭਾਰਤ ਤੋਂ ਬਾਹਰ ਜਾਓ। ਇਹ ਸਾਡਾ ਸੱਦਾ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਪਿਛਲੇ ਲੰਮੇ ਸਮੇਂ ਤੋਂ, ਖਾਸ ਕਰਕੇ ਸੰਨ ਸੰਤਾਲੀ ਤੋਂ ਬਾਅਦ ਜਿਹੜੇ ਲੋਕਾਂ ਨੇ ਭਰਮ ਪਾਲੇ ਸੀ ਇੱਥੇ ਲੋਕਤੰਤਰ ਆ ਗਿਆ, ਇੱਥੇ ਲੋਕਾਂ ਦਾ ਰਾਜ ਆ ਗਿਆ, ਲੋਕਾਂ ਦੀ ਹੁਣ ਜੂਨ ਸੁਧਰੂਗੀ, ਲੋਕਾਂ ਦੇ ਆਪ ਦੇ ਰਾਜ ਹੋ ਗਿਆ, ਕੋਈ ਸਮੱਸਿਆਵਾਂ ਨਹੀਂ ਰਹਿਣੀਆਂ। ਸਮੱਸਿਆਵਾਂ ਉਦੋਂ ਕਿਤੇ ਗੰਭੀਰ ਹੋ ਗਈਆਂ, ਵੱਧ ਰਹੀਆਂ, ਕਿਉਂਕਿ ਇੱਥੇ ਜਿਹੜਾ ਉਹ ਗਰੀਬੀ ਤੇ ਅਮੀਰੀ ਵਾਲਾ ਪਾੜਾ ਹੈ, ਉਹ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਹੈ। ਹੁਣ ਜੇ ਇੱਕ ਪਾੜੇ ਦੀ ਗੱਲ ਕਰਨੀ ਹੋਵੇ ਤਾਂ ਉਹਦੇ ਵਿੱਚ ਤੁਸੀਂ ਕੋਈ ਉਦਾਹਰਨ ਦੇ ਸਕਦੇ ਹੋ। ਇੱਕ ਪਾਸੇ ਕਾਰਪੋਰੇਟ ਘਰਾਣੇ ਵੱਡੇ ਆ ਜਿਹੜੇ ਵੱਡੀਆਂ ਕੰਪਨੀਆਂ, ਪਿਛਲੇ ਦਿਨੀ ਜਿਵੇਂ ਅਡਾਨੀ ਦੇ ਪੁੱਤਰ ਦੇ ਵਿਆਹ ਦੀ ਚਰਚਾ ਚੱਲੀ, ਉਹ ਕਰੋੜਾਂ ਅਰਬਾਂ ਰੁਪਈਆ, ਖਰਬਾਂ ਰੁਪਈਆ ਉਹ ਪਾਣੀ ਵਾਂਗ ਵਹਾਉਂਦੇ ਆ। ਇੱਕ ਪਾਸੇ ਸਾਡੇ ਕਿਸੇ ਗਰੀਬ ਪਰਿਵਾਰ ਕੋਲੇ ਆਪਦੇ ਧੀ ਪੁੱਤ ਦਾ ਇਲਾਜ ਕਰਾਉਣ ਨੂੰ ਪੈਸਾ ਨਹੀਂ ਹੁੰਦਾ। ਇਸ ਕਰਕੇ ਪਾੜਾ ਕਿਉਂ ਹੈ, ਇਹ ਸਾਡੀ ਜਥੇਬੰਦੀ ਬੀਕੇਯੂ ਏਕਤਾ ਇਹ ਸਮਝਦੀ ਹੈ ਵੀ ਅਸਲ ਪਾੜਾ ਇਸ ਕਰਕੇ ਇੱਥੇ ਕਾਰਪੋਰੇਟਾਂ ਦਾ ਕਬਜ਼ਾ ਹੈ। ਸਾਰੀਆਂ ਨੀਤੀਆਂ ਬਣ ਕੇ ਉਹ W T O ਤੋਂ ਆਉਂਦੀਆਂ ਤੇ ਦੇਸ਼ ਦੀ ਰਾਜਗੱਦੀ ਤੇ ਬਿਰਾਜਮਾਨ ਕਿਸੇ ਵੀ ਰੰਗ ਦੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਗੱਦੀ ਤੇ ਹੈ, ਚਾਹੇ ਪੰਜਾਬ ਦੀ ਗੱਦੀ ਤੇ ਹੈ, ਉਹ ਸਾਰੀਆਂ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਸਹਿਮਤ ਹੁੰਦੀਆਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਭਾਰਤ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਤਾਂ ਇਹ ਕਹਿ ਰਹੀਆਂ ਵੀ ਅਸੀਂ ਹਰ ਇੱਕ ਨਾਗਰਿਕ ਦੀ, ਹਰ ਇੱਕ ਜਥੇਬੰਦੀ ਦੀ ਜਿਹੜੀ ਮੰਗ ਪੂਰੀ ਕਰ ਰਹੇ ਹਾਂ, ਉਹਨਾਂ ਦੇ ਸਿਧਾਂਤਾਂ ਤੇ ਸਾਡੀ ਪਾਰਟੀ ਚੱਲ ਰਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਕਿਹੜੀ ਮੰਗ ਪੂਰੀ ਕਰਤੀ ਜਾਂ ਤਾਂ ਉਹ ਗਿਣ ਕੇ ਦਿਖਾਉਣ। ਦੇਖੋ, ਕਾਗਜ਼ਾਂ 'ਚ ਮੰਗ ਪੂਰੀ ਕਰਦੇ ਆ ਉਹ। ਕੇਂਦਰ ਦੀ ਉਦਾਹਰਨ ਦੇਣੀ ਹੋਵੇ, ਸਾਰੇ ਫੈਸਲੇ ਲੋਕਾਂ ਦੇ ਵਿਰੁੱਧ ਆਉਂਦੇ ਆ। ਇਹਨਾਂ ਦਾ ਕਦੋਂ ਦਾ ਕਾਨੂੰਨ ਬਣਾਇਆ ਹੋਇਆ, ਜਿਹੜਾ ਜ਼ਮੀਨੀ ਸੁਧਾਰ ਕਾਨੂੰਨ ਜਿਹਨੂੰ ਕਹਿੰਦੇ ਆ, ਵੀ ਜਿਹੜੀਆਂ ਕਾਨੂੰਨ ਮੁਤਾਬਕ ਵਾਧੂ ਨਿਕਲਦੀਆਂ ਜ਼ਮੀਨਾਂ ਉਹ ਗਰੀਬ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡਾਂਗੇ। ਕੀ ਹੋ ਗਿਆ ਲਾਗੂ? ਵੱਡਾ ਮਸਲਾ ਹੈ। ਜੇ ਸਾਡਾ ਖੇਤੀ ਪ੍ਰਧਾਨ ਦੇਸ਼ ਹੈ, ਜੇ ਖੇਤੀ ਨੇ ਤਰੱਕੀ ਕਰਨੀ ਹੈ ਤਾਂ ਖੇਤੀ ਦੀ ਗੱਲ ਜ਼ਮੀਨ ਨਾਲ ਜੁੜੀ ਹੋਈ ਹੈ। ਜ਼ਮੀਨ ਦੀ ਕਾਣੀ ਵੰਡ ਤਾਂ ਦਿਨੋਂ ਦਿਨ ਵੱਧ ਰਹੀ ਹੈ। ਇੱਕ ਇਸੇ ਤਰ੍ਹਾਂ ਰੁਜ਼ਗਾਰ ਦਾ ਮਾਮਲਾ ਹੈ, ਇਸੇ ਤਰ੍ਹਾਂ ਹੋਰਾਂ ਗੱਲਾਂ ਦਾ ਮਾਮਲਾ ਹੈ, ਇੱਥੇ ਵਿੱਦਿਆ ਦੇਣ ਦਾ ਮਾਮਲਾ ਹੈ, ਸਿਹਤ ਸੇਵਾਵਾਂ ਦੇਣ ਦਾ ਮਾਮਲਾ ਹੈ, ਉਹ ਤਾਂ ਸੁੰਗੜ ਰਹੀਆਂ। ਇਸ ਕਰਕੇ ਉਹ ਅਸਲ ਵਿੱਚ ਕਹਿਣ ਨੂੰ ਲੋਕਾਂ ਦਾ ਕਹਿੰਦੇ ਆ ਵੀ ਅਸੀਂ ਲੋਕਾਂ ਦਾ ਕਰਦੇ ਆ ਫਾਇਦਾ, ਤੇ ਉਹਦੇ ਅੰਦਰ ਛੁਪੀ ਹੋਈ ਇਹ ਗੱਲ ਹੈ ਪੱਖਪੂਤ ਦੇ ਉਦਯੋਗਾਂ ਦਾ, ਜਾਣੀ ਕਾਰਪੋਰੇਟ ਘਰਾਣਿਆਂ ਦਾ, ਸਾਮਰਾਜੀ ਮੁਲਕਾਂ ਦਾ। ਹਰੇਕ ਅਸੀਂ ਸਤੱਤਰ ਸਾਲ ਤੋਂ ਲੋਕਾਂ ਦਾ ਆਪਦਾ ਤਜਰਬਾ ਹੈਗਾ, ਸਰਕਾਰਾਂ ਬਦਲ ਬਦਲ ਕੇ ਵੀ ਦੇਖ ਲਈਆਂ, ਇਹਨਾਂ ਨੀਤੀਆਂ ਨੂੰ ਗਾਂਹ ਹੀ ਵਧਾਉਂਦੇ ਆ।
ਪ੍ਰਧਾਨ ਜੀ, ਸੈਂਟਰ ਗਵਰਨਮੈਂਟ ਨਵੇਂ ਕਾਨੂੰਨ ਲੈ ਕੇ ਆਈ ਹੈਗੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸੈਂਟਰ ਸਰਕਾਰ ਨੇ ਇਹਦੇ 'ਚ ਵੀ ਉਹੀ ਜਿਹੀ ਗੱਲ ਉਹਨਾਂ ਨੇ ਵਰਤੀ ਹੈ। ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਹੈ, ਗੱਲ ਕਰ ਰਹੇ ਉਹ ਤਾਂ ਬਹੁਤ ਲੁਭਾਉਣਾ ਹੈ। ਉਹ ਕਹਿੰਦੇ ਵੀ ਬਸਤੀਵਾਦੀ ਕਾਨੂੰਨ ਤਾਂ ਅਸੀਂ ਬਦਲਤੇ, ਹੁਣ ਤਾਂ ਅਸੀਂ ਦੇਸ਼ ਦੇ ਕਾਨੂੰਨ ਬਣਾ ਲਏ ਤੇ ਦੇਸ਼ ਦੇ ਹਿੱਤ ਦੇ ਲੋਕਾਂ 'ਚ ਬਣਾ ਲਏ। ਦੇਸ਼ ਦੇ ਲੋਕਾਂ ਦੇ ਹਿੱਤ 'ਚ ਕਾਨੂੰਨ ਕਿਹੜੇ ਆਏ? ਉਹ ਪਹਿਲਾਂ ਨਾਲੋਂ ਸਖਤ ਕਰਤੇ। ਇਹ ਫੌਜਦਾਰੀ ਕਾਨੂੰਨ ਜਿਹੜੇ ਬਦਲ ਕੇ ਲੈ ਕੇ ਆਏ ਆ, ਜਿਹੜੇ ਲਾਗੂ ਵੀ ਕਰਤੇ। ਅੱਗੇ ਜੇ ਕਿਸੇ ਅਪਰਾਧੀ ਨੇ ਕੋਈ ਅਪਰਾਧ ਕਰਿਆ ਹੋਇਆ, ਪੁਲਿਸ ਨੂੰ ਵੱਧ ਤੋਂ ਵੱਧ ਪੰਦਰਾਂ ਦਿਨ ਆਪਦੇ ਹਿਰਾਸਤ ਦੇ ਵਿੱਚ, ਆਪਦੀ ਰਿਮਾਂਡ ਦੇ ਵਿੱਚ ਰੱਖਣ ਦਾ ਅਧਿਕਾਰ ਸੀ, ਤੇ ਆਹ ਨਵਾਂ ਕਾਨੂੰਨ ਹੁਣ ਉਹ ਨੱਬੇ ਦਿਨ ਤੱਕ ਰੱਖ ਸਕਦੇ ਆ, ਜੇ ਲੋੜ ਪਈ ਉਹ ਵੀ ਵਧਾ ਸਕਦੇ ਆ। ਜਾਣੀ ਲੋਕਾਂ ਦਾ ਸ਼ਿਕੰਜਾ ਹੋਰ ਕੱਸਤਾ। ਇਸੇ ਤਰ੍ਹਾਂ ਹੋਰਨਾਂ ਮਸਲਿਆਂ 'ਚ ਅਸਲ ਵਿੱਚ ਇਹ ਕਾਨੂੰਨ ਜਿਹੜੇ ਲੈ ਕੇ ਆਂਦੇ ਲੋਕਾਂ ਦਾ ਹੋਰ ਗਲਾ ਘੁੱਟਣਾ, ਲੋਕਾਂ ਦੀ ਆਵਾਜ਼ ਇਹਨਾਂ ਨੇ ਬੰਦ ਕਰਨੀ ਹੈ। ਆਹ ਜਿਹੜੇ ਕਿੰਨੇ ਬੁੱਧੀਜੀਵੀ ਆ ਲੋਕਾਂ ਦੇ ਪੱਖੀ, ਉਹ ਫੜ ਕੇ ਜੇਲ੍ਹਾਂ 'ਚ ਸੁੱਟੇ ਹੋਏ ਆ। ਕੀ ਕਰਦੇ ਆ ਉਹ? ਸਾਈਂ ਬਾਬਾ ਹੈ ਇੱਕ ਨਾਂ ਦਾ ਬੁੱਧੀਜੀਵੀ, ਉਹ ਨੱਬੇ ਪਰਸੈਂਟ ਅਪਾਹਜ ਹੈ, ਉਹ ਕੱਲਾ ਲਿਖਦਾ ਲੋਕਾਂ ਦੇ ਪੱਖ 'ਚ, ਭਲਾ ਉਹਦੇ ਤੋਂ ਕੀ ਖਤਰਾ ਖੜਾ ਹੋ ਗਿਆ ਜੀ ਮੁਲਕ ਨੂੰ? ਉਹਨੂੰ ਵੀ ਫੜ ਕੇ ਅੰਦਰ ਕੀਤਾ ਹੋਇਆ। ਇਸ ਕਰਕੇ ਜਿਹੜੇ ਨਵੇਂ ਕਾਨੂੰਨ ਬਣਾਏ ਆ, ਅਸੀਂ ਕਹਿੰਦੇ ਹਾਂ ਲੋਕਾਂ ਦਾ ਹੋਰ ਵੱਧ ਗਲਾ ਘੁੱਟਣਗੇ। ਤੇ ਇਹਨਾਂ ਕਾਨੂੰਨਾਂ ਦੇ ਖਿਲਾਫ ਅਸੀਂ ਆਉਣ ਵਾਲੀ ਪੰਦਰਾਂ ਅਗਸਤ ਨੂੰ ਜਦੋਂ ਜਸ਼ਨ ਮਨਾਊਗੀ ਇੱਥੇ ਦੇਸ਼ ਦੇ ਹਾਕਮ, ਅਸੀਂ ਉਸ ਦਿਨ ਇਹਨਾਂ ਕਾਨੂੰਨਾਂ ਦੇ ਖਿਲਾਫ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਪਣੇ ਬਠਿੰਡੇ 'ਚ ਵੀ ਕਰਾਂਗੇ। ਅੱਡ ਅੱਡ ਥਾਵਾਂ ਤੇ ਅੱਡ ਅੱਡ ਤਬਕਿਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਵਧੀਆ, ਘੱਟੋ ਘੱਟ ਦੋ ਦਰਜਨ ਤੋਂ ਉੱਪਰ ਜਥੇਬੰਦੀਆਂ ਨੇ ਸਿਰ ਜੋੜੇ ਹੋਏ ਆ। ਉਹਨਾਂ ਜਥੇਬੰਦੀਆਂ ਵੱਲੋਂ ਪੰਦਰਾਂ ਅਗਸਤ ਨੂੰ ਅਸੀਂ ਇਹ ਰੋਸ ਪ੍ਰਦਰਸ਼ਨ ਉਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਕਰਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਤੁਸੀਂ ਅੱਜ ਕਾਰਪੋਰੇਟਰ ਘਰਾਣਿਆਂ ਦਾ ਤੇ ਸੈਂਟਰ ਗਵਰਨਮੈਂਟ ਦਾ ਜਿਹੜਾ ਪੁਤਲਾ ਫੂਕਿਆ, ਇਹ ਹੁਣ ਕੰਟੀਨਿਊ ਚੱਲਣ ਵਾਲੇ ਜਿਹੜੇ ਸੰਘਰਸ਼ ਜਦੋਂ ਤੱਕ ਸੈਂਟਰ ਸਰਕਾਰ ਤੁਹਾਡੀਆਂ ਮੰਗਾਂ ਵੱਲ ਪ੍ਰੋਪਰ ਨਹੀਂ ਧਿਆਨ ਦਿੰਦੀ?
ਬਿਲਕੁਲ, ਇਹ ਕੰਟੀਨਿਊ ਹੁਣ ਨਹੀਂ ਚੱਲਦੇ, ਨੱਬੇ ਤੋਂ ਜਦੋਂ ਦੀਆਂ ਇਹ ਨੀਤੀਆਂ ਆਈਆਂ ਸੀ ਉਦੋਂ ਤੋਂ ਕੰਟੀਨਿਊ ਰੱਖੇ ਹੋਏ ਆ। ਪਹਿਲਾਂ ਲੋਕਾਂ ਨੂੰ ਇਹ W T O ਦੀ ਸਮਝ ਹੀ ਨਹੀਂ ਆਉਂਦੀ ਸੀ, ਹੁਣ ਸਾਡਾ ਕੱਲਾ ਕੱਲਾ ਬੱਚਾ W T O ਬਾਰੇ ਜਾਣਨ ਲੱਗ ਗਿਆ। ਸਾਡੀਆਂ ਤੁਸੀਂ ਦੇਖਿਆ ਦਿੱਲੀ ਅੰਦੋਲਨ ਦੇ ਜਿਹੜੀਆਂ ਅੱਸੀ ਅੱਸੀ ਸਾਲ ਦੀਆਂ ਸਾਡੀਆਂ ਬਜ਼ੁਰਗ ਮਾਵਾਂ ਹੈ, ਅੱਸੀ ਅੱਸੀ ਸਾਲ ਦੇ ਬਜ਼ੁਰਗ ਹੈ, ਉਹ ਵੀ ਅਡਾਨੀਆਂ ਅੰਬਾਨੀਆਂ ਨੂੰ, ਕਾਰਪੋਰੇਟ ਘਰਾਂ ਨੂੰ ਜਾਣਨ ਲੱਗ ਗਏ। ਜਦੋਂ ਅਸੀਂ ਟੋਲ ਪਲਾਜ਼ਿਆਂ ਤੇ ਬੈਠੇ ਹਾਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰ ਹੈ, ਉਹਨਾਂ ਦੇ ਕਾਰੋਬਾਰ ਠੱਪ ਕੀਤੇ ਸੀ। ਆਏ ਦਿਨੋਂ ਦਿਨ ਇਹ ਸਾਡਾ ਸੰਘਰਸ਼ ਕੰਟੀਨਿਊ ਰਹੂਗਾ, ਓਨਾ ਚਿਰ ਇਹ ਜੰਗ ਚੱਲਦੀ ਰਹਿਣੀ ਹੈ ਜਿੰਨਾ ਚਿਰ ਇਹ ਕਾਣੀ ਵੰਡ ਹੈ ਜਿਹੜੀ ਇੱਥੋਂ ਖਤਮ ਨਹੀਂ ਕੀਤੀ ਜਾਂਦੀ।
ਬਿਲਕੁਲ ਜੀ ਬਿਲਕੁਲ, ਇਹ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਸੈਂਟਰ ਗਵਰਨਮੈਂਟ ਜਿਹੜੀ ਪ੍ਰੋਪਰ ਕਿਸਾਨਾਂ ਦੇ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਅਤੇ ਕਾਰਪੋਰੇਟਰ ਘਰਾਣਿਆਂ ਦੇ ਹੱਥਾਂ ਚੋਂ ਜਿਹੜਾ ਬਾਹਰ ਨਹੀਂ ਆਉਂਦੀ, ਓਨੇ ਤੱਕ ਹੈ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਸੰਘਰਸ਼ ਹੈ ਉਹ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।